ਹਾਂਜੀ, ਸਾਰੇ ਮੁਲਾਜ਼ਮ ਸਾਥੀਆਂ ਦਾ, ਪੈਨਸ਼ਨਰ ਸਾਥੀਆਂ ਦਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਇੱਕ ਨਾ ਡਿਸੀਜਨ ਆਇਆਗਾ ਹੁਣੀ, ਵੈਸੇ 24 ਤਰੀਕ ਨੂੰ ਇਹਦੀ ਕਾਪੀ ਡਾਊਨਲੋਡ ਹੋਈ ਹੈ। ਹੁਣੀ ਵੈਬਸਾਈਟ ਦੇ ਉੱਤੋਂ ਹੀ ਡਾਊਨਲੋਡ ਕੀਤੀ ਹੈ ਮੈਂ ਵੀ। ਗਰੁੱਪਾਂ 'ਚ ਘੁੰਮ ਰਹੀ ਸੀ ਤੇ ਇਹਦੇ ਸੰਬੰਧੀ ਮੇਰੇ ਕੋਲ ਇੱਕ ਦੋ ਫੋਨ ਵੀ ਆਏ ਸੀ ਵੀ ਕੀ ਹੈ। ਦੇਖੋ, ਕੁਛ ਨਹੀਂ, ਇੱਕ ਸਭ ਨੂੰ ਪਤਾ ਵੀ ਆਪਣੇ ਜਿਹੜੇ ਮੁਲਾਜ਼ਮ ਨੇ, ਇਹਨਾਂ ਦਾ 1/1/16 ਤੋਂ ਲੈ ਕੇ 30/6/21 ਤੱਕ ਦਾ, ਯਾਨੀ ਕਿ 5.5 ਸਾਲ ਦਾ ਜਿਹੜਾ pay Commission ਦਾ ਬਕਾਇਆ ਗਾ, ਉਹ ਆਪਾਂ ਨੂੰ ਮਿਲਿਆ ਨਹੀਂ। ਕਿਸੇ ਨੂੰ ਵੀ ਨਹੀਂ ਮਿਲਿਆ, ਚਾਹੇ ਪੈਨਸ਼ਨਰ ਹੈ, ਚਾਹੇ ਮੌਜੂਦਾ ਮੁਲਾਜ਼ਮ ਹੈ। ਤੇ ਇਸ ਤੋਂ ਬਿਨਾਂ ਦੂਜੀ ਜਿਹੜੀ ਮੇਨ ਚੀਜ਼ ਹੈ, ਉਹ DA ਹੈ, ਜਿਹੜਾ ਡੀ ਲਿੰਕ ਹੋਇਆ ਹੋਇਆ, ਮਤਲਬ ਆਪਾਂ ਨੂੰ ਘੱਟ ਮਿਲ ਰਿਹਾ ਤੇ ਅਜੇ ਜਿਹੜਾ ਸੈਂਟਰ ਵਾਲੇ ਆ, ਉਹਨਾਂ ਨੂੰ ਵੱਧ ਮਿਲ ਰਿਹਾ ਜਾਂ 50% ਮਿਲ ਰਿਹਾ, ਜਾਂ ਆਪਣੇ ਕਿਸੇ ਦੀ ਕੋਈ ਕਮਾਈ ਛੁੱਟੀਆਂ ਨੇ ਇਹ 5.5 ਸਾਲ ਦੇ ਸਮੇਂ ਦੌਰਾਨ, ਜਾਂ ਗ੍ਰੈਜੂਟੀ ਹੈ, ਜਾਂ ਕੁਛ ਵੀ ਹੈ ਜਿਹੜਾ ਇਹਨਾਂ ਕਰਕੇ, ਮਤਲਬ pay Commission ਦੇ ਏਰੀਅਰ ਨਾ ਮਿਲਣ ਕਰਕੇ ਰੁਕਿਆ ਹੋਇਆ, ਉਹਨਾਂ ਸੰਬੰਧੀ ਗੱਲ ਆਪਾਂ ਅੱਜ ਕਰ ਰਹੇ ਹਾਂ। ਉਮੀਦ ਹੈ ਵੀ ਆਪਣੇ ਲਈ ਕੋਈ ਖੁਸ਼ੀ ਦੀ ਕਿਰਨ ਆਵੇ। Learned counsel for the petitioner submit that the only grievance of the petitioner is that the arrear of revised pension, arrear ਕਾਹਦਾ arrear? Revised pension ਦਾ, ਜਿਹੜੀ ਪੈਨਸ਼ਨ ਰਿਵੀਜ਼ਨ ਹੋਣ ਤੋਂ ਬਾਅਦ ਨਵੀਂ ਬਣੀ ਹੈ, ਉਹਦੇ ਸੰਬੰਧੀ ਗੱਲ ਹੈ। ਵਿਦ ਇਫੈਕਟ ਫਰੋਮ 1/1/16 ਤੋਂ ਲੈ ਕੇ 30/6/21 is not being decided by the respondents despite expiry of adequate time period। ਮਤਲਬ ਜਿੰਨਾ ਟਾਈਮ ਪੀਰੀਅਡ ਸੀ, ਉਹਦੇ ਵਿੱਚ ਰੈਸਪੋਂਡੈਂਟ, ਰੈਸਪੋਂਡੈਂਟ ਮਤਲਬ ਕੌਣ ਹੈ? ਪੰਜਾਬ ਸਰਕਾਰ, State of Punjab and others। Case ਕਿਹਨਾਂ ਨੇ ਕੀਤਾ ਸੀ? ਗੁਰਨਾਮ ਸਿੰਘ ਐਂਡ ਅਦਰਸ ਨੇ। ਆਹ ਆਪਣੇ ਕੋਲ ਕੇਸ ਦਾ ਨੰਬਰ ਹੈ ਤੇ ਡੇਟ ਹੈ, ਡਿਸੀਜਨ ਕਦੋਂ ਹੋਇਆ। ਇਹ ਆਪਣੇ ਜੱਜ ਸਾਹਿਬਾਨ ਨੇ ਜਿਨ੍ਹਾਂ ਦੇ ਕੋਲੇ ਕੇਸ ਲੱਗਿਆ ਸੀ। ਤੇ ਸਰਕਾਰ ਦੀ ਤਰਫੋਂ ਕੌਣ ਪ੍ਰੈਜ਼ੈਂਟ ਹੋਏ ਸੀ? ਮਿਸਟਰ ਚਰਨਪ੍ਰੀਤ ਸਿੰਘ AAG ਤੇ ਐਡਵੋਕੇਟ ਮਿਸਟਰ ਨਿਤਿਸ਼ ਸਿੰਗਲਾ ਜੀ। ਲਰਨਡ ਕੌਂਸਲ ਨੇ ਕੀ ਕਿਹਾ? ਪਟੀਸ਼ਨਰ ਫਰਦਰ, ਇਹਦੇ ਨਾਲ ਨਾਲ, ਏਰੀਅਰ ਦੇ ਨਾਲ ਨਾਲ ਇਹਨਾਂ ਨੇ ਕੀ ਆਖਿਆ? ਅਦਰ ਗ੍ਰੀਵੈਂਸ ਇਹ ਵੀ ਹੈ ਕਿ DA to which they have entitled is neither being paid nor decided, ਨਾ ਹੀ ਦਿੱਤਾ ਗਿਆ ਤੇ ਨਾ ਹੀ ਡਿਸਾਈਡ ਕੀਤਾ ਗਿਆ, which is also causing prejudice to petitioner। ਪਹਿਲੀ ਮੰਗ ਹੋ ਗਈ ਏਰੀਅਰ ਦੀ।
ਦੂਜਾ ਕਹਿੰਦੇ DA ਬਾਰੇ ਕੁਝ ਵੀ ਦੱਸਿਆ ਹੀ ਨਹੀਂ ਵੀ DA ਮਿਲਣਾ, ਨਹੀਂ ਮਿਲਣਾ, ਕੀ ਗੱਲ ਆ। ਇਹ ਦੋਨੋਂ ਚੀਜ਼ਾਂ ਚਾਹੀਦੀਆਂ ਸੀ। ਨੋਟਿਸ ਆਫ ਮੋਸ਼ਨ ਜਾਰੀ ਕੀਤਾ। ਕਿਹਨਾਂ ਨੇ ਲਿਆ? ਮਿਸਟਰ ਚਰਨਪ੍ਰੀਤ ਸਿੰਘ AAG Punjab ਨੇ, ਜਿਹੜੇ ਕਿ ਪੰਜਾਬ, ਮਤਲਬ ਸਟੇਟ ਆਫ ਪੰਜਾਬ ਦੀ ਤਰਫੋਂ ਸੀ, ਰੈਸਪੋਂਡੈਂਟ ਸੀ। ਠੀਕ ਹੈ। ਲਰਨਡ ਕਾਉਂਸਲ ਨੇ ਸਬਮਿਟ ਕੀਤਾ। ਕੀ ਕਿਹਾ ਇਹਨਾਂ ਨੇ? State has already undertaken to decide the issue of release of the arrear of to the retiree. ਇਹਨਾਂ ਨੇ ਪਹਿਲੇ ਹੀ ਸਬਮਿਟ ਕੀਤਾ ਇਸ ਕੇਸ ਦੇ ਵਿੱਚ। ਕਿਹੜੇ ਕੇਸ ਦੇ ਵਿੱਚ? 11/7/24 ਨੂੰ ਜਿਹਦਾ ਫੈਸਲਾ ਆਇਆ ਸੀ, ਸਿਵਲ ਰਿਟ ਪਟੀਸ਼ਨ 29782 2022, ਸੱਤਿਆ ਪ੍ਰਕਾਸ਼ ਖੰਨਾ। ਉਹਦੇ ਵਿੱਚ ਇਹਨਾਂ ਨੇ ਆਖਿਆ ਜਿਹੜੇ ਏਡਡ ਇੰਸਟੀਚਿਊਟ ਨੇ, ਉਹਨਾਂ ਨੂੰ ਅਸੀਂ 6 ਮਹੀਨੇ ਦੇ ਟਾਈਮ ਪੀਰੀਅਡ ਦੇ ਵਿੱਚ ਏਰੀਅਰ ਦੇਵਾਂਗੇ। Even the claim to of the petitioner for the grant of arrear will be decided by passing an appropriate speaking order. ਮਤਲਬ ਅਸੀਂ ਇੱਕ ਲੋੜੀਂਦਾ ਸਪੀਕਿੰਗ ਆਰਡਰ ਜਾਰੀ ਕਰਾਂਗੇ, ਜਿਹਦੇ ਤਹਿਤ ਇਹ ਚੀਜ਼ਾਂ ਅਸੀਂ ਦੇਵਾਂਗੇ। ਲਰਨਡ ਕਾਉਂਸਲ ਰੈਸਪੋਂਡੈਂਟ ਨੇ ਫਰਦਰ ਇਹ ਵੀ ਸਬਮਿਟ ਕੀਤਾ ਸੀ, ਜਿਹੜਾ ਕਲੇਮ ਹੈ ਪਟੀਸ਼ਨਰ ਦਾ DA ਦੇ ਸੰਬੰਧੀ, ਉਹ ਵੀ ਅਸੀਂ ਡਿਸਾਈਡ ਕਰਾਂਗੇ। Petitioner found entitled for any amount will also be released to the petitioner, otherwise ਨਹੀਂ, ਇਹਦਾ ਜਿਹੜਾ ਵੀ ਕਾਰਨ ਹੈ ਵੀ ਕਿਉਂ ਅਸੀਂ ਨਹੀਂ ਦੇ ਪਾ ਰਹੇ, ਉਹਦਾ ਸਪੀਕਿੰਗ ਆਰਡਰ ਅਸੀਂ ਨਾਲ ਜਾਰੀ ਕਰਨਾ। For not accepting the claim of the petitioner for their information and ਵੀ ਜੇ ਅਸੀਂ ਨਹੀਂ ਦੇ ਪਾ ਰਹੇ ਤਾਂ ਉਹਦਾ ਕੀ ਕਾਰਨ ਹੈ, ਕਿਉਂ ਨਹੀਂ ਦਿੱਤਾ, DA ਸੰਬੰਧੀ ਕੁਝ ਵੀ ਕਾਰਨ ਹੈ, ਉਹ ਅਸੀਂ ਸਪਸ਼ਟ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਜੱਜਮੈਂਟ ਇੱਕ ਤਰ੍ਹਾਂ ਨਾਲ। It also be noticed that the petitioner are senior citizen, ਕਿਉਂਕਿ ਜਿਹੜੇ ਪਟੀਸ਼ਨਰ ਨੇ ਉਹ ਸੀਨੀਅਰ ਸਿਟੀਜ਼ਨ ਨੇ, 60 60 ਸਾਲਾਂ ਤੋਂ ਵੱਧ ਦੀਆਂ ਉਮਰਾਂ ਨੇ। ਤੇ in case the undertaking so recorded hereinbefore is not complied, serious view will be taken, including intimation of suo motu contempt proceeding against the respondent. ਵੀ ਨਹੀਂ, ਇਹਦੇ ਅਗੇਂਸਟ ਕੋਈ ਨਾ ਕੋਈ ਐਕਸ਼ਨ ਜਾਂ ਕੰਟੈਂਪਟ ਮੰਨਿਆ ਜਾਊਗਾ ਜੇ ਇਹ ਚੀਜ਼ਾਂ ਜਾਰੀ ਨਹੀਂ ਕਰਦੇ। Pending application, if any, also stand disposed of. ਇਹ ਕਹਿ ਕੇ ਇਹਨਾਂ ਨੇ ਕੇਸ ਨੂੰ ਇੱਕ ਵਾਰੀ ਉਹ ਕੀਤਾਗਾ ਵੀ ਲਗਭਗ ਐ ਮੰਨ ਕੇ ਚਲੋ 6 ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਕਿਹਾਗਾ ਵੀ ਤੁਸੀਂ ਦਿਓ, ਨਹੀਂ ਇਹਦੇ ਕਾਰਨ ਸਪਸ਼ਟ ਕਰੋ। ਤਾਂ ਇਸ ਸੰਬੰਧੀ ਸਰਕਾਰ ਨੇ ਕੀ ਕੀਤਾ, ਆਪਾਂ ਉਹ ਵੀ ਦੇਖਦੇ ਹਾਂ ਇਹਦੇ ਵਿੱਚ। ਤਾਂ ਸਰਕਾਰ ਨੇ ਕੀ ਕੀਤਾ? ਇਹ ਨਿਊਜ਼ ਆਪਣੀ, Punjab government has formed two committees, cabinet ਦੀਆਂ ਸਬ ਕਮੇਟੀਆਂ ਬਣਾਈਆਂ ਨੇ, comprising of cabinet minister advocate Harpal Singh Cheema ਮਿਸਟਰ ਅਮਨ ਅਰੋੜਾ ਤੇ ਮਿਸਟਰ ਕੁਲਦੀਪ ਸਿੰਘ ਧਾਲੀਵਾਲ। ਤਿੰਨ ਇਹਦੇ 'ਚ ਮੰਤਰੀ ਲੈਤੇ ਨੇ ਕੈਬਨਿਟ ਦੇ, ਜਿਨ੍ਹਾਂ ਨੇ ਇਹ ਕਿਹਾ ਵੀ ਰਿਵਿਊ ਕਰਨਾ ਜਿਹੜੇ ਕਰੂਸ਼ੀਅਲ ਕੰਸਰਨ ਨੇ। ਹੋ ਸਕਦਾ ਇਸੇ ਕੇਸ ਕਰਕੇ ਹੀ ਕੀਤੇ ਹੋਣ, ਜਿਹਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਕਿ ਮੁਲਾਜ਼ਮਾਂ ਨੂੰ ਜਿਹੜਾ ਬਣਦਾ DA arrear ਹੈ ਜਾਂ 5.5 ਸਾਲਾਂ ਦਾ ਏਰੀਅਰ, ਉਹ ਵੀ ਦਿਓ। ਤੇ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਆਖੀ, ਉਹ ਆਪਾਂ ਅੱਗੇ ਕਰਦੇ ਹਾਂ। The official spokesman of the state government disclosed today that the cabinet subcommittee will be reviewing various important matter pertaining to dearness allowance DA ਅਤੇ ਏਰੀਅਰ ਉਸ 1/7/21 ਤੋਂ ਲੈ ਕੇ 31/3/24 ਤੱਕ ਦਾ, ਪਹਿਲਾਂ ਵਾਲਾ ਵੀ ਤੇ ਉਸ ਤੋਂ ਬਾਅਦ ਦਾ ਵੀ ਜਿਹੜਾ ਕੋਈ ਏਰੀਅਰ ਪੈਂਡਿੰਗ ਹੈ DA ਦਾ, ਉਹਦੇ ਸੰਬੰਧੀ ਵੀ ਗੱਲ ਕਰਨ ਵਾਸਤੇ ਦੋ ਕਮੇਟੀਆਂ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਤਿੰਨ ਆਪਣੇ ਕੈਬਨਿਟ ਮੰਤਰੀ ਲੈਤੇ ਨੇ, ਹਰਪਾਲ ਸਿੰਘ ਚੀਮਾ ਜੀ, ਅਮਨ ਅਰੋੜਾ ਜੀ ਤੇ ਕੁਲਦੀਪ ਸਿੰਘ ਜੀ। ਆਹ ਦੇਖੋ ਉੱਪਰ ਆਪਾਂ ਜਿੱਤੇ ਲਿਆ। ਤੇ ਇਹਨਾਂ ਨਾਲ ਇਹ ਵੀ ਆਖਿਆ revised pay pension, leave encashment, ਜਿਵੇਂ ਤੁਹਾਨੂੰ ਦੱਸਿਆ ਕਮਾਈ ਛੁੱਟੀ 1/1/16 ਤੋਂ ਲੈ ਕੇ 30/6/21 ਤੱਕ। ਤੇ ਨਾਲ ਹੀ ਇਹਨਾਂ ਨੇ ਇੱਕ ਹੋਰ ਆਖਿਆ ਵੀ ਗ੍ਰਾਂਟਿੰਗ ਫੁੱਲ ਪੈਨਸ਼ਨ। ਵੈਸੇ ਆਪਾਂ ਇਹਦੀ ਇੱਕ ਵੀਡੀਓ ਵੀ ਬਣਾਈ ਸੀ ਵੀ ਮੁਲਾਜ਼ਮਾਂ ਨੂੰ ਜਲਦ ਹੋ ਸਕਦਾ ਇੱਕ ਵੱਡਾ ਫਾਇਦਾ, ਉਹਦੇ ਵਿੱਚ ਵੀ ਆਪਾਂ ਬਹੁਤ ਬਰੀਫਲੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਮਝਾ ਸਕੀਏ ਵੀ ਜਿਹੜੇ ਮੁਲਾਜ਼ਮ 30/11/11 ਤੋਂ ਪਹਿਲਾਂ ਰਿਟਾਇਰ ਹੋਏ ਸੀ, ਤੁਹਾਡੇ ਜੇ ਧਿਆਨ 'ਚ ਹੋਵੇ, ਮੁਲਾਜ਼ਮਾਂ ਨੂੰ ਵੈਸੇ ਜ਼ਿਆਦਾ ਪਤਾ ਜਿਹੜੇ ਪੈਨਸ਼ਨਰ ਨੇ, ਜਿਹੜੇ ਮੁਲਾਜ਼ਮ 30/11/11 ਤੋਂ ਪਹਿਲਾਂ ਰਿਟਾਇਰ ਹੋਏ ਸੀ ਤੇ ਜੇ ਉਹਨਾਂ ਦੀ ਸਰਵਿਸ 25 ਸਾਲਾਂ ਤੋਂ ਵੱਧ ਸੀ ਤੇ 33 ਸਾਲਾਂ ਤੋਂ ਘੱਟ ਸੀ, ਤੋਂ ਵੱਧ ਸੀ, 33 ਸਾਲ ਤੋਂ ਘੱਟ ਸੀ, ਤਾਂ ਉਹਨਾਂ ਨੂੰ ਬੈਨੀਫਿਟ ਪੂਰਾ ਨਹੀਂ ਸੀ ਮਿਲਿਆ, ਮਤਲਬ ਪੈਨਸ਼ਨ ਅੱਧੀ ਨਹੀਂ ਸੀ ਮਿਲੀ। ਪਰ 30/11/11 ਤੋਂ ਬਾਅਦ, ਇਸ ਮਿਤੀ ਤੋਂ ਬਾਅਦ ਸਰਕਾਰ ਨੇ ਫੈਸਲਾ ਕੀਤਾ ਸੀ, ਜੇ ਕੋਈ ਕਰਮਚਾਰੀ 25 ਸਾਲ ਦੀ ਜੌਬ ਕਰ ਲੈਂਦਾ, ਮਤਲਬ 25 ਸਾਲਾਂ ਬਾਅਦ ਰਿਟਾਇਰ ਹੁੰਦਾ, ਤਾਂ ਉਹਨੂੰ ਜਿਹੜੀ ਪੈਨਸ਼ਨ ਦੇਣੀ ਹੈ ਉਹ 50% ਦੇਣੀ ਹੈ। ਮਤਲਬ ਜਿਹਦੀ ਸਰਵਿਸ 25 ਸਾਲ ਜਾਂ 25 ਸਾਲ ਤੋਂ ਵੱਧ ਹੈ, ਤਾਂ ਉਹਨੂੰ ਜਿਹੜੀ ਪੈਨਸ਼ਨ ਦੇਣੀ ਹੈ ਉਹ ਲਾਸਟ ਪੇ ਦਾ 50% ਦੇਣਾ ਹੈ। ਪਰ ਜਿਹੜੇ ਹੁਣ pay Commission ਤਾਂ 1/1/6 ਤੋਂ ਲਾਗੂ ਹੋਇਆ ਸੀ, ਪਰ ਇਹਨਾਂ ਨੇ ਜਦੋਂ ਲਾਗੂ ਕੀਤਾ ਉਹਨੂੰ 30/11/11 ਤੋਂ ਕਰਤਾ, ਤਾਂ ਜਿਹੜੇ ਬੰਦੇ ਇਸ ਪੀਰੀਅਡ ਦੇ ਦੌਰਾਨ ਰਿਟਾਇਰ ਹੋ ਗਏ ਸੀ ਉਹਨਾਂ ਨੂੰ ਉਹ ਲਾਭ ਨਹੀਂ ਮਿਲਿਆ ਸੀ। ਇਹਦੇ ਸੰਬੰਧੀ ਵੀ ਕੋਰਟ ਕੇਸ ਵਗੈਰਾ ਹੋਏ ਨੇ, ਫੈਸਲੇ ਵੀ ਹੋਏ ਨੇ, ਪਰ ਹਜੇ ਇਹ ਲਾਭ ਮਿਲਿਆ ਨਹੀਂ। ਤਾਂ ਇਹਦੇ ਸੰਬੰਧੀ ਵੀ ਇਹ ਕਮੇਟੀ ਨੂੰ ਕਿਹਾ ਵੀ ਤੁਸੀਂ ਨਾਲ ਹੀ ਇਹ ਚੀਜ਼ ਵੀ ਦੇਖਣੀ ਹੈ ਵੀ ਇਹਦਾ ਬੈਨੀਫਿਟ ਕਿਵੇਂ ਦੇਣਾ। ਇਹ notification regarding this has been issued by the state government. Notification ਕਾਹਦਾ ਕੀਤਾ? ਕਮੇਟੀਆਂ ਬਣਾਉਣ ਦਾ। ਤਾਂ ਉਮੀਦ ਹੈ ਵੀ ਕੋਈ ਚੰਗੀ ਖਬਰ ਆਪਾਂ ਨੂੰ ਜਲਦੀ ਮਿਲ ਸਕਦੀ ਹੈ। ਲੰਬਾ ਸਮਾਂ ਹੋ ਗਿਆ, pay Commission 1/1/16 ਤੋਂ ਸੀ। ਚਲੋ, ਜੋ ਵੀ ਇਹ 'ਚ ਵਾਧੇ ਨੇ ਜਾਂ ਖਾਮੀਆਂ ਨੇ, ਜਿਵੇਂ ਵੀ ਹੈ, ਕੋਈ ਆਪਣੇ ਅਲਾਉਂਸਿਸ ਸੰਬੰਧੀ ਵੀ ਸ਼ਾਇਦ ਇਹ ਕੋਈ ਲੈਣ ਡਿਸੀਜਨ, ਜਿਵੇਂ RA ਵਗੈਰਾ ਗਾ ਜਾਂ ਕੋਈ ਹੋਰ ਆ ਬਾਰਡਰ ਏਰੀਆ ਭੱਤਾ ਗਾ, ਨਾਲ ਹੀ ਆਪਾਂ ਨੂੰ ਦੇਣ। ਤਾਂ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।